ਜੋ ਅਸੀਂ ਉਹਨਾਂ ਨੇ ਕਿਹਾ, ਵੜਿੰਗ ਹੋਣਾਂ ਨੇ ਜਿੱਦਾਂ ਕਿਹਾ ਸੀਗਾ ਵੀ ਜੀ ਇੱਕ ਜਿਹਦਾ ਰੰਗ ਸਾਫ਼ ਨਹੀਂ ਹੈ, ਹੁਣ ਮੈਂ ਐਗਜ਼ੈਕਟ ਉਹ ਲਫ਼ਜ਼ ਤਾਂ ਨਹੀਂ ਵਰਤਣਾ ਚਾਹੁੰਦਾ, ਕਿ ਇਹੋ ਜਿਹੇ ਬੰਦੇ ਨੂੰ ਜਿਹੜਾ ਉਹ ਬਣਾ ਦਿੱਤਾ ਤੁਸੀਂ, ਕੇਂਦਰੀ ਗ੍ਰਹਿ ਮੰਤਰੀ ਬਣਾ ਦਿੱਤਾ, ਜਿਹੜਾ ਘਰਾਂ ਦੇ ਵਿੱਚ ਚਾਰਾ ਕੱਟਦਾ ਸੀਗਾ। ਇਹ ਸ਼ਬਦ ਵਾਕਈ ਸ਼ੋਭਦੇ ਨੇ ਕਿ ਇਹ
ਗਲਤ ਹੈ ਬਿਲਕੁਲ, ਦੇਖੋ, ਬਿਲਕੁਲ
ਉਂਝ ਵੀ ਵੈਸੇ ਜ਼ਾਤੀ ਲਾਈਫ 'ਚ ਵੀ ਨਹੀਂ ਕਹਿਣਾ ਚਾਹੀਦਾ ਕਿਸੇ ਨੂੰ ਇਹੋ ਜਿਹਾ।
ਬਿਲਕੁਲ ਗਲਤ ਗੱਲ ਹੈ। ਨਾ ਤੇ ਉਹ ਚਾਰਾ ਕੱਟਣ ਵਾਲੇ ਸਨ, ਠੀਕ ਹੈ, ਨਾ ਹੀ ਉਹਨਾਂ ਦੀ ਲਿਆਕਤ ਜਾਂ ਉਹਨਾਂ ਦੀ ਕਾਬਲੀਅਤ ਤੇ ਕੋਈ ਸਵਾਲ ਹੈ।
ਠੀਕ ਹੈ।
ਇੱਕ ਸ਼ਖਸ ਜਿਹੜਾ 8 ਵਾਰ ਲੋਕ ਸਭਾ ਮੈਂਬਰ ਰਿਹਾ ਹੋਵੇ, ਠੀਕ ਹੈ, ਤਿੰਨ ਤਿੰਨ ਜਗ੍ਹਾ ਤੋਂ, ਪਹਿਲਾਂ ਸ਼ਾਇਦ ਮੋਗੇ ਲੜੇ, ਫਿਰ ਰੋਪੜ ਤੋਂ ਲੜੇ, ਮੋਗਿਓਂ ਜਿੱਤੇ, ਰੋਪੜ ਤੋਂ ਵੀ ਜਿੱਤੇ, ਉਸ ਤੋਂ ਬਾਅਦ ਰਾਜਸਥਾਨ ਸ਼ਾਇਦ ਜਾਲੌਰ ਤੋਂ ਲੜੇ, ਉੱਥੇ ਦੋ ਦੋ ਵਾਰੀ, ਤਿੰਨ ਵਾਰ ਜਿੱਤੇ। ਇੱਕ ਵਾਰੀ ਤੇ ਕਾਂਗਰਸ ਪਾਰਟੀ ਨੇ ਟਿਕਟ ਨਹੀਂ ਸੀ ਦਿੱਤੀ ਉਹਨਾਂ ਨੂੰ। ਇੱਕ ਐਸਾ 1998 ਸ਼ਾਇਦ ਇੱਕ ਐਸਾ ਸਮਾਂ ਆਇਆ ਕਿ ਕਾਂਗਰਸ ਪਾਰਟੀ ਨੇ ਟਿਕਟ ਨਹੀਂ ਦਿੱਤੀ ਰਾਜਸਥਾਨ ਤੋਂ। ਉਸ ਵੇਲੇ ਉੱਥੋਂ ਆਜ਼ਾਦ ਲੜੇ ਔਰ ਰਿਕਾਰਡ ਲਗਭਗ 1.25 ਲੱਖ ਵੋਟਾਂ ਤੋਂ ਜਿੱਤੇ ਸਨ। ਮਤਲਬ ਐਨੇ ਵੱਡੇ ਲੀਡਰ ਨੂੰ ਤੁਸੀਂ ਐਵੇਂ ਕਿਵੇਂ ਮਾਂਜ ਕੇ ਜਾਂ ਪੂੰਝ ਕੇ ਸੁੱਟ ਸਕਦੇ ਹੋ?